Guru Tegh Bahadur ਦੀ ਸ਼ਹਾਦਤ ਜਿਹੜੀ ਆ, ਬਹੁਤ ਵੱਡੀ ਆਪਣੇ ਆਪ ਦੇ ਵਿੱਚ ਕਰਾਮਾਤ ਵਰਗੀ ਗੱਲ ਆ, ਕਿਉਂਕਿ ਅੱਜ ਤੋਂ 350 ਸਾਲ ਪਹਿਲਾਂ ਜਦੋਂ ਮਨੁੱਖ ਆਪਣੇ ਤੋਂ ਜ਼ਿਆਦਾ ਕੋਈ ਸੋਚਦਾ ਹੀ ਨਹੀਂ ਸੀ ਤੇ ਗੁਰੂ ਨਾਨਕ ਸਾਹਿਬ ਨੇ ਇੱਕ ਸਿਧਾਂਤ ਤੌਰ ਤੇ ਗੱਲ ਆਖੀ ਸੀਗੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ।
ਜੀ,
Guru Tegh Bahadur Ji ਨੇ ਉਸ ਗੁਰੂ ਨਾਨਕ ਦੇ ਰਸਤੇ ਤੇ ਤੁਰਦਿਆਂ ਤੁਰਦਿਆਂ ਸਿਰ ਵੀ ਤਲੀ ਤੇ ਟਿਕਾ ਲਿਆ।
ਤੁਸੀਂ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ ਔਰ ਸ਼ੁਕਰੀਆ ਭਾਜੀ ਇਹਦੇ ਲਈ। ਹੁਣ ਤੁਸੀਂ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਪਿੱਛੇ ਚੱਲੀਏ ਔਰ ਜਿੱਥੋਂ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਕਿੱਥੇ ਕਿੱਥੇ ਉਹ ਖੇਲੇ, ਉਹਨਾਂ ਦਾ ਬਚਪਨ, ਮੇਰੇ ਖਿਆਲ ਉੱਥੋਂ ਸਟਾਰਟ ਕਰੀਏ ਤਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। Bill TV UK Gurbani ਦੇ ਉੱਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Gur Itihas. ਅੱਜ ਦੇ Gur Itihas ਪ੍ਰੋਗਰਾਮ ਦੇ ਵਿੱਚ ਅਸੀਂ ਇੱਕ ਲੜੀਵਾਰ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Guru Tegh Bahadur Ji ਮਹਾਰਾਜ ਦੇ ਬਾਰੇ, ਉਹਨਾਂ ਦੀ ਜੀਵਨੀ ਦੇ ਬਾਰੇ, ਉਹਨਾਂ ਦੀ ਕੁਰਬਾਨੀ ਦੇ ਬਾਰੇ ਗੱਲਬਾਤ ਕਰਾਂਗੇ। ਔਰ ਇਸ ਗੱਲਬਾਤ ਨੂੰ ਕਰਨ ਲਈ ਮੇਰੇ ਨਾਲ ਹਨ ਮੇਰੇ ਮਹਿਮਾਨ ਰਣਜੀਤ ਸਿੰਘ ਜੀ ਰਾਣਾ। ਰਣਜੀਤ ਸਿੰਘ ਜੀ ਰਾਣਾ ਇੱਕ ਬਹੁਤ ਹੀ ਉੱਘੇ ਲਿਰਿਕਸ ਰਾਈਟਰ ਹਨ। ਉਹਨਾਂ ਨੇ ਬਹੁਤ ਸਾਰੀਆਂ ਬੁੱਕਾਂ ਲਿਖੀਆਂ। ਇਤਿਹਾਸ ਦੀ ਉਹ ਬਹੁਤ ਜ਼ਿਆਦਾ ਨੌਲੇਜ ਰੱਖਦੇ ਹਨ। ਜਦੋਂ ਮੈਂ ਇਹ ਪ੍ਰੋਗਰਾਮ ਨੂੰ ਬਣਾਉਣ ਲਈ ਸੋਚਿਆ ਤਾਂ ਸਭ ਤੋਂ ਪਹਿਲਾਂ ਮੇਰੇ ਦਿਮਾਗ ਦੇ ਵਿੱਚ ਭਾਈ ਸਾਹਿਬ ਹੀ ਆਏ ਔਰ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ ਸਤਿ ਸ੍ਰੀ ਅਕਾਲ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ ਕਿ 350 ਸਾਲਾ Shaheedi Divas Guru Tegh Bahadur Ji ਮਹਾਰਾਜ ਦਾ ਆ ਰਿਹਾ ਆ ਔਰ ਉਹਨਾਂ ਦੇ ਫੰਕਸ਼ਨ ਤਾਂ ਆਲਰੇਡੀ ਪੂਰਾ ਸਾਲ ਹੀ ਚੱਲਦੇ ਰਹਿਣੇ ਹਨ, ਪਰ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਜਾ ਰਹੇ ਹਾਂ ਕਿ ਉਹਨਾਂ ਦੀ ਜੀਵਨੀ ਦੇ ਬਾਰੇ ਭਾਈ ਸਾਹਿਬ ਰਣਜੀਤ ਸਿੰਘ ਰਾਣਾ ਜੀ ਸਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਭ ਕੁਝ ਦੱਸਣਗੇ। ਔਰ ਇਹ ਪ੍ਰੋਗਰਾਮ ਕਾਫੀ ਲੰਬਾ ਆ, ਅਸੀਂ ਇੱਕ ਐਪੀਸੋਡ 'ਚ ਨਹੀਂ ਇਹਨੂੰ ਖਤਮ ਕਰਾਂਗੇ। ਅਸੀਂ ਉਹਨਾਂ ਤੋਂ ਬਹੁਤ ਡੀਪਲੀ ਗੱਲਾਂ ਬਾਤਾਂ ਪੁੱਛਾਂਗੇ। ਭਾਈ ਸਾਹਿਬ, ਤੁਸੀਂ ਸਾਨੂੰ ਸ਼ੁਰੂ ਤੋਂ ਦੱਸੋ ਕਿ Guru Tegh Bahadur Ji ਮਹਾਰਾਜ ਦਾ ਜਨਮ ਕਿੱਥੋਂ ਹੋਇਆ, ਕਿਸ ਤਰ੍ਹਾਂ ਉਹਨਾਂ ਨੇ ਛੋਟੇ ਸੀ ਫਿਰ ਵੱਡੇ ਹੋ ਕੇ ਕਿੱਦਾਂ ਉਹ ਗੁਰੂ ਸਾਹਿਬ ਬਣੇ, ਔਰ ਫਿਰ ਅੱਗੇ ਉਹਨਾਂ ਦੀਆਂ ਗੱਲਾਂ ਬਾਤਾਂ ਤਾਂ ਆਪਾਂ ਕਰਾਂਗੇ ਹੀ, ਪਰ ਤੁਸੀਂ ਕਿੱਥੋਂ ਸਟਾਰਟ ਕਰਨਾ ਹੈ ਉਹ ਤੁਹਾਡੇ ਤੇ ਛੱਡਦੇ ਹਾਂ ਜੀ।
ਕੂਨਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਹੜਾ ਤੁਸੀਂ Bill TV Gurbani ਤੇ ਇਹ ਪ੍ਰੋਗਰਾਮ ਸ਼ੁਰੂ ਕਰ ਰਹੇ ਆ, ਔਰ ਮੌਕੇ ਦੀ ਗੱਲ ਹੈ ਬਹੁਤ ਵੱਡੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਹੈ ਇਸ ਬਾਰੇ ਦੁਨੀਆ ਭਰ 'ਚ ਸਮਾਗਮ ਹੋ ਰਿਹਾ ਤੇ ਇੱਕ ਤਰ੍ਹਾਂ ਦਾ ਜਦੋਂ ਦੁਨੀਆ ਭਰ 'ਚ ਸਮਾਗਮ ਹੋ ਰਿਹਾ ਹੁਣ ਤੇ ਇਹ ਹੁੰਦਾ ਵੀ ਆਪਣੇ ਵੱਲੋਂ ਅਸੀਂ ਕਿੰਨਾ ਕੁ ਯੋਗਦਾਨ ਪਾ ਸਕਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ, ਇੱਕ ਮਾਨਵਤਾ ਦੇ ਜਿਹੜੀ ਰਖਵਾਲੀ ਦੀ ਗੱਲ ਕੀਤੀ ਉਹਨਾਂ ਨੇ, ਉਹਦੇ ਲਈ ਜਿਹੜੇ ਅਸੀਂ ਸਮਰਪਿਤ ਆ ਉਹਦੇ ਨਾਤੇ। ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੀ ਗੱਲ ਕੀਤੀ, ਆਪਾਂ ਮੁੱਢ ਤੋਂ ਸ਼ੁਰੂ ਕਰਨੀ, ਜਿੱਦਾਂ ਤੁਸੀਂ ਕਿਹਾ ਉਦਾਂ ਹੀ ਕਰਾਂਗੇ, ਪਰ ਤੁਸੀਂ ਨਾਲ ਮੈਨੂੰ ਖੁੱਲ੍ਹ ਦਿੱਤੀ ਕਿ ਕਿੱਥੋਂ ਕੁ ਸ਼ੁਰੂ ਕਰੀਏ, ਤੇ ਮੈਂ ਇੱਦਾਂ ਸੋਚਦਾ ਕਿ ਥੋੜ੍ਹੀ ਜਿਹੀ ਭੂਮਿਕਾ ਪਾ ਲਈਏ, ਕਿਉਂਕਿ ਸ਼ਹੀਦੀ ਦਿਹਾੜਾ ਆ, ਇਹ ਸ਼ਹੀਦੀ ਸ਼ਤਾਬਦੀ ਆ, 350 ਸਾਲ ਹੋ ਗਏ ਆ, ਇਹ ਅਰਧ ਸ਼ਤਾਬਦੀ ਬਣ ਜਾਂਦੀ ਆ 350 ਸਾਲਾਂ।
ਬਿਲਕੁਲ ਬਿਲਕੁਲ।
ਸੋ ਗੱਲ ਸ਼ਹਾਦਤ ਨਾਲ ਜੋੜ ਕੇ ਸ਼ੁਰੂ ਕਰਦੇ ਆ, ਆ ਜਾਂਗੇ ਆਪਾਂ ਜਨਮ ਵਾਲੇ ਬੰਨੇ ਫਿਰ। ਸੋ ਮੈਨੂੰ ਪਹਿਲਾਂ ਥੋੜ੍ਹੀ ਖੁੱਲ੍ਹ ਲੈ ਲੈਣ ਦਿਓ।
ਜੀ ਜੀ।
ਗੁਰੂ ਤੇਗ ਬਹਾਦਰ ਦੀ ਸ਼ਹਾਦਤ ਜਿਹੜੀ ਆ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਕਰਾਮਾਤ ਵਰਗੀ ਗੱਲ ਆ, ਕਿਉਂਕਿ ਅੱਜ ਤੋਂ 350 ਸਾਲ ਪਹਿਲਾਂ ਜਦੋਂ ਮਨੁੱਖ ਆਪਣੇ ਤੋਂ ਜ਼ਿਆਦਾ ਕੋਈ ਸੋਚਦਾ ਹੀ ਨਹੀਂ ਸੀ, ਜਾਂ ਇੱਦਾਂ ਕਹ ਲਓ ਕਿ ਮਨੁੱਖਤਾ ਐਡੀ ਵਿਕਸਿਤ ਨਹੀਂ ਸੀ ਹੋਈ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਕਬੀਲੇ ਬਾਰੇ ਸੋਚਦੇ ਸੀਗੇ। ਤੁਹਾਨੂੰ ਦੁਨੀਆ ਦੇ ਉਸ ਸਮੇਂ ਦੇ ਇਤਿਹਾਸ ਦੀ ਜਾਂ ਉਦੋਂ ਪਹਿਲਾਂ ਦੇ ਇਤਿਹਾਸ 'ਚ ਕਦੀ ਨਹੀਂ ਮਿਲੂਗਾ ਕਿ ਕੋਈ ਦੂਜੇ ਧਰਮ ਲਈ, ਦੂਜਾ ਸਿਧਾਂਤ ਦੇ ਲਈ, ਜਾਂ ਉਹ ਸਿਧਾਂਤ ਲਈ ਜਿਹੜੇ ਨੂੰ ਮੰਨਦਾ ਹੀ ਨਾ ਹੋਵੇ, ਉਹਦੇ ਲਈ ਖੜ੍ਹਾ ਹੋ ਗਿਆ ਹੋਵੇ।
ਜੀ।
Guru Tegh Bahadur Ji ਆਪ ਜਨੇਊ ਨਹੀਂ ਸਨ ਪਾਉਂਦੇ, ਤਿਲਕ ਨਹੀਂ ਸਨ ਲਾਉਂਦੇ, ਪਰ ਉਹ ਸਿਧਾਂਤ ਲਈ ਖੜ੍ਹੇ ਹੋ ਗਏ। ਔਰ ਉਹਨਾਂ ਨੇ ਕਿਹਾ ਵੀ ਜਿਹੋ ਜਿਹੀ ਆਜ਼ਾਦੀ ਮੈਨੂੰ ਚਾਹੀਦੀ ਆ, ਉਹੋ ਜਿਹੀ ਆਜ਼ਾਦੀ ਦੁਨੀਆ ਦੇ ਹਰ ਮਨੁੱਖ ਨੂੰ ਚਾਹੀਦੀ ਆ।
ਬਿਲਕੁਲ।
ਜਿਹੋ ਜਿਹੀ ਆਜ਼ਾਦੀ ਰਾਜ ਕਰਨ ਵਾਲੇ ਲੋਕਾਂ ਕੋਲ ਹੋਣੀ ਚਾਹੀਦੀ ਆ, ਉਹੋ ਜਿਹੀ ਆਜ਼ਾਦੀ ਜਿਨ੍ਹਾਂ ਤੇ ਰਾਜ ਕੀਤਾ ਜਾ ਰਿਹਾ ਉਹਨਾਂ ਦੀ ਵੀ ਹੋਣੀ ਚਾਹੀਦੀ। ਸੋ ਮਨੁੱਖਤਾ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦੀ ਗੱਲ ਆਪਾਂ ਅੱਜ ਕਰਦੇ ਹਾਂ। ਅੱਜ UNO charter ਦੇ ਵਿੱਚ ਆਪਾਂ ਮੁੱਢਲੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਕਿ ਮਨੁੱਖ ਨੂੰ ਆਪਣੇ ਧਰਮ ਦੀ ਆਜ਼ਾਦੀ ਹੋਵੇ, ਤੇ ਇਹ ਅੱਜ ਕੀਤੀ ਜਾ ਰਹੀ ਹੈ ਨਾ UNO ਬਣਨ ਤੋਂ ਬਾਅਦ 'ਚ।
ਹਾਂਜੀ।
ਪਰ ਗੁਰੂ ਤੇਗ ਬਹਾਦਰ ਨੇ ਅੱਜ ਤੋਂ 350 ਸਾਲਾਂ ਪਹਿਲਾਂ ਕਰਕੇ ਦਿਖਾਤੀ ਕਿ ਜਿਹੜੇ ਬੰਦੇ ਦਾ ਜਿਹੜਾ ਅਕੀਦਾ ਆ ਉਹਨੂੰ ਉੱਥੇ ਖੜ੍ਹੇ ਹੋਣਾ ਚਾਹੀਦਾ, ਉਹਨੂੰ ਉੱਥੋਂ ਜਬਰੀ ਪਰੇ ਨਹੀਂ ਕਰਨਾ ਚਾਹੀਦਾ, ਜ਼ਬਰ ਨਹੀਂ ਉਹਦੇ ਨਾਲ ਹੋਣਾ ਚਾਹੀਦਾ। ਤੇ ਇਹ ਜਿਹੜੀ ਪਿਰਤ ਸੀ ਗੁਰੂ ਤੇਗ ਬਹਾਦਰ, ਲੱਗਦਾ ਸ਼ਹਾਦਤ ਗੁਰੂ ਤੇਗ ਬਹਾਦਰ ਨੇ ਦਿੱਤੀ, ਵੱਡੀ ਗੱਲ ਹੋ ਗਈ, ਪਰ ਇਹ ਪਿਰਤ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਆਰੰਭ ਹੋ ਗਈ ਸੀ। ਜੇ ਤੁਸੀਂ ਥੋੜ੍ਹਾ ਜਿਹਾ ਕਿਤੇ ਇਤਿਹਾਸ ਨੂੰ ਨੇੜੇ ਕੋਈ ਦੇਖਿਆ ਵੀ ਤੁਸੀਂ ਦੇਖਦੇ ਆ ਕਿ ਗੁਰੂ ਨਾਨਕ ਸਾਹਿਬ ਨੂੰ ਆਪ ਜਬਰੀ ਜੰਜੂ ਪਾਉਣ ਦੀ ਗੱਲ ਕੀਤੀ ਗਈ ਸੀ।
ਜੀ।
ਬੜੀ ਛੋਟੀ ਉਮਰ ਸੀ, 9 ਸਾਲ ਦੀ ਉਮਰ ਸੀ, 9 ਸਾਲ ਦੀ ਉਮਰ 'ਚ ਜੰਜੂ ਪਾਇਆ ਜਾਂਦਾ।
ਹਾਂਜੀ ਹਾਂਜੀ।
ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਨਹੀਂ, ਮੈਂ ਜੰਜੂ ਨਹੀਂ ਪਾਉਣਾ, ਇਹ ਜੰਜੂ ਨਹੀਂ ਪਾਉਣਾ। ਪਰ ਜੰਜੂ ਤੋਂ ਇਨਕਾਰੀ ਨਹੀਂ ਹੋਏ। ਗੁਰੂ ਨਾਨਕ ਸਾਹਿਬ ਨੇ ਕਿਹਾ ਪਾਓ ਮੇਰੇ ਜੰਜੂ, ਕਿਹੋ ਜਿਹਾ ਪਾਓ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਜਬਰੀ ਜੰਜੂ ਲਾਹਿਆ ਜਾ ਰਿਹਾ ਸੀ, ਜਬਰੀ ਜੰਜੂ ਪਾਇਆ ਜਾ ਰਿਹਾ ਸੀ ਉਦੋਂ, ਗੁਰੂ ਨਾਨਕ ਨੇ ਪਾਉਣ ਨਹੀਂ ਦਿੱਤਾ। ਗੁਰੂ ਤੇਗ ਬਹਾਦਰ ਦਾ ਸਮਾਂ ਆਇਆ, ਜਬਰੀ ਜੰਜੂ ਲਾਹਿਆ ਜਾ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਨੇ ਲਾਹੁਣ ਨਹੀਂ ਦਿੱਤਾ। ਸੋ ਲੜਾਈ ਸਾਰੀ ਜ਼ਬਰ ਦੇ ਖਿਲਾਫ।
ਸੋ ਬਿਲਕੁਲ ਜ਼ਬਰ ਦੇ ਖਿਲਾਫ ਇਹ ਲੜਾਈ ਸੀ, ਕਿਉਂਕਿ ਜਦੋਂ ਜ਼ਬਰਦਸਤੀ ਪਾ ਰਹੇ ਸੀ ਉਦੋਂ ਉਹਨਾਂ ਨੇ ਆਪਣੇ ਤਰੀਕੇ ਨਾਲ ਸਮਝਾਇਆ ਕਿ ਜੇ ਜੰਜੂ ਪਾਉਣਾ ਆ ਤਾਂ ਫਿਰ ਇਹੋ ਜਿਹਾ ਪਾਵੋ, ਜਿਹਦੇ ਬਾਰੇ ਤੁਸੀਂ ਦੱਸੋਗੇ। ਔਰ ਜਦੋਂ Guru Tegh Bahadur Ji ਮਹਾਰਾਜ ਕੋਲ ਪੰਡਤ ਆਏ ਕਸ਼ਮੀਰੀ ਔਰ ਉਹਨਾਂ ਨੇ ਦੱਸਿਆ ਕਿ ਜ਼ਬਰਦਸਤੀ ਸਾਡੇ ਨਾਲ ਆਹ ਹੋ ਰਹੀ ਹੈ, ਸਾਡੇ ਜੰਜੂ ਲਾਹ ਰਹੇ ਆ, ਫਿਰ ਵੀ ਸਾਡੇ ਗੁਰੂ ਸਾਹਿਬ ਖੜੇ। ਸੋ ਖੜੇ ਤਾਂ ਬੇਸਿਕਲੀ ਜ਼ਬਰ ਜਨਾਹ ਦੇ ਖਿਲਾਫ ਹੀ ਖੜੇ ਹੋਏ।
ਜੀ, ਜ਼ਬਰ ਦੇ ਖਿਲਾਫ ਖੜੇ ਹੋਏ ਹੈਗੇ ਬਿਲਕੁਲ। ਔਰ ਇੱਕ ਗੱਲ ਦੋਵਾਂ ਸਮਿਆਂ ਨੂੰ ਸਮਝਣ ਦੀ ਲੋੜ ਆ। ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਜਦੋਂ ਉਹਨਾਂ ਦੇ 9 ਸਾਲ ਦੀ ਉਮਰ 'ਚ ਜੰਜੂ ਪਾਇਆ ਜਾ ਰਿਹਾ ਸੀ ਜਾਂ ਤਿਲਕ ਦਿੱਤਾ ਜਾ ਰਿਹਾ ਸੀ ਜਦੋਂ, ਉਦੋਂ ਹਿੰਦੁਸਤਾਨ ਦੇ ਵਿੱਚ ਕਿਉਂਕਿ ਸਨਾਤਨ ਦਾ ਜਿਹੜਾ ਸਮਾਜ ਸੀ ਬਹੁਤ ਮਜ਼ਬੂਤ ਸੀਗਾ। ਬੇਸ਼ੱਕ ਮੁਗਲ ਰਾਜਾ ਦਾ ਰਾਜ ਆਰੰਭ ਹੋ ਚੁੱਕਾ ਸੀ, ਪਰ ਅਜੇ ਆਰੰਭ ਸੀਗਾ। ਅਜੇ ਰਾਜ ਨੇ ਪੱਕੇ ਪੈਰ ਨਹੀਂ ਸੀ ਪਕੜੇ, ਹਾਲੇ ਬਾਬਰ ਨਹੀਂ ਸੀ ਆਇਆ। ਉਦੋਂ ਪਹਿਲਾਂ ਲੋਧੀ ਬਾਦਸ਼ਾਹਾਂ ਦਾ ਰਾਜ ਸੀ ਗੁਰੂ ਨਾਨਕ ਸਾਹਿਬ ਦੇ ਵੇਲੇ, ਪਠਾਨ ਰਾਜਿਆਂ ਦਾ ਰਾਜ ਸੀਗਾ, ਪਰ ਉਹ ਮਿਨੋਰਟੀ ਸੀਗੇ ਰਾਜ ਕਰਨ ਵਾਲੇ ਲੋਕ। ਸਮਾਜ ਜਿਹੜਾ ਸੀਗਾ ਉਹ ਸਨਾਤਨ ਧਰਮ ਦਾ ਸੀਗਾ। ਸੋ ਸਮਾਜ ਦੇ ਤੌਰ ਤੇ ਜਦੋਂ ਕਿਸੇ ਕੋਲ ਬਹੁ ਗਿਣਤੀ ਵੱਡੀ ਹੋਵੇ, ਉਹ ਜ਼ਿਆਦਤੀ ਕਰ ਸਕਦਾ ਹੁੰਦਾ। ਪਰ ਜਦੋਂ ਕੋਈ ਰਾਜ ਦੇ ਵਿੱਚ ਆ ਕੇ ਉਹਦੇ ਕੋਲ ਤਾਕਤ ਵੱਡੀ ਆ ਜਾਏ, ਉਹਦੇ ਕੋਲ ਬਹੁ ਗਿਣਤੀ ਵੀ ਆ ਜਾਵੇ, ਉਹਦੇ ਨਾਲ ਜ਼ਿਆਦਾ ਲੋਕੀ ਜੁੜੇ ਹੋਣ, ਤੇ ਫਿਰ ਉਹ ਜ਼ਿਆਦਤੀ ਕਰਨ ਲੱਗ ਪੈਂਦਾ। ਪਹਿਲਾਂ ਸਮਾਜ ਦੀ ਜ਼ਿਆਦਤੀ ਸੀ, ਗੁਰੂ ਨਾਨਕ ਸਾਹਿਬ ਸਮਾਜ ਦੀ ਜ਼ਿਆਦਤੀ ਦੇ ਖਿਲਾਫ ਵੀ ਖੜੇ ਹੋਏ। ਫਿਰ ਰਾਜ ਦੀ ਜ਼ਿਆਦਤੀ ਸੀਗੀ, ਰਾਜ ਦਾ ਜ਼ਬਰ ਸੀ ਤੇ ਗੁਰੂ ਤੇਗ ਬਹਾਦਰ ਉਹਦੇ ਖਿਲਾਫ ਵੀ ਖੜੇ ਹੋਏ। ਤੇ ਮੇਰਾ ਇਹ ਸਾਰਾ ਕੁਝ ਕਹਿਣ ਦਾ ਮਕਸਦ ਇੱਕੋ ਹੀ ਆ ਕਿ ਜਿਹੜਾ ਰਸਤਾ ਗੁਰੂ ਨਾਨਕ ਸਾਹਿਬ ਨੇ ਮਿੱਥ ਦਿੱਤਾ ਸੀ ਧਰਮ ਦਾ, ਸਿਧਾਂਤ ਦਾ, ਕਿ ਜ਼ਬਰ ਨਹੀਂ ਕਿਸੇ ਨਾਲ, ਮਜ਼ਲੂਮਾਂ ਦੇ ਨਾਲ ਖੜੇ ਹੋਣਾ ਹੈ, ਜ਼ਬਰ ਨਹੀਂ ਕਿਸੇ ਤੋਂ। ਗੁਰੂ ਤੇਗ ਬਹਾਦਰ ਵੀ ਉਸੇ ਰਸਤੇ ਤੇ ਤੁਰੇ। ਉਹ ਕਿਸੇ ਲਈ ਨਹੀਂ, ਉਹ ਸਿੱਖ ਸਿਧਾਂਤ ਜਿਹੜਾ ਗੁਰੂ ਨਾਨਕ ਸਾਹਿਬ ਨੇ ਮਿੱਥਿਆ ਉਹਦੇ ਲਈ ਸੀਗੇ, ਪਰ ਉਹਦੇ ਚਲਦਿਆਂ ਚਲਦਿਆਂ ਜਿਹਦੇ ਨਾਲ ਜ਼ਿਆਦਤੀ ਹੋ ਰਹੀ ਸੀ ਉਹਦੇ ਨਾਲ ਖੜੇ ਹੋ ਜਾਣਾ, ਇਹ ਸਿਧਾਂਤ ਸੀਗਾ। ਇੱਕ ਗੱਲ ਜਿਹੜੀ ਇੱਥੇ ਹੋਰ ਮੈਂ ਕਹਿਣਾ ਚਾਹੁੰਦਾ ਗੁਰੂ ਤੇਗ ਬਹਾਦਰ ਜੀਵਨ ਦੀ ਗੱਲ ਆਰੰਭ ਕਰਨ ਤੋਂ ਪਹਿਲਾਂ, ਕਿ ਗੁਰੂ ਨਾਨਕ ਸਾਹਿਬ ਜਿਨ੍ਹਾਂ ਜਿਨ੍ਹਾਂ ਰਾਹਾਂ ਤੇ ਤੁਰੇ ਨਾ, ਉਦੋਂ ਬਾਅਦ ਚ ਗੁਰੂ ਤੇਗ ਬਹਾਦਰ ਤੱਕ ਚਲਦਿਆਂ ਚਲਦਿਆਂ ਵਿੱਚ ਯਾਨੀ ਕਿ ਦੂਜੇ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਪਾਤਸ਼ਾਹ ਤੱਕ ਸੱਤ ਗੁਰੂ ਸਾਹਿਬ ਵਿੱਚ ਹੋਰ ਆ ਗਿਆ। ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸੱਤ ਪਾਤਸ਼ਾਹ ਹੋਰ ਆਏ। ਪਰ ਜਿੰਨਿਆਂ ਰਸਤਿਆਂ ਤੇ ਗੁਰੂ ਨਾਨਕ ਸਾਹਿਬ ਤੁਰ ਕੇ ਦੂਰ ਦੱਖਣ ਤੱਕ ਗਏ ਸੀ, ਇਹ ਹਿੰਦੁਸਤਾਨ ਦੇ ਜਿਹੜੇ ਅੰਦਰੂਨ ਭਾਗ ਉਹਦਾ ਵੱਲ ਗਿਆ ਸੀ, ਅਸਾਮ ਵੱਲ ਗਿਆ ਸੀ, ਬੰਗਾਲ ਵੱਲ ਗਿਆ ਸੀ, ਹੋਰ ਸੱਤੇ ਗੁਰੂ ਸਾਹਿਬਾਨ ਜਿਹੜੇ ਉਹਨਾਂ ਰਸਤਿਆਂ ਤੇ ਨਹੀਂ ਗਏ।
ਨਹੀਂ ਗਏ।
ਪੰਜਾਬ ਦੇ ਵਿੱਚ ਆਲੇ ਦੁਆਲੇ ਇੱਧਰ ਨੇੜੇ ਨੇੜੇ ਵੱਧ ਤੋਂ ਵੱਧ ਦਿੱਲੀ ਤੱਕ, ਕੁਰੂਕਸ਼ੇਤਰ ਤੱਕ, ਇਹ ਉੱਥੇ ਕੁ ਤੱਕ, ਇਹ ਗਾਂਹ ਨਹੀਂ।
ਹਾਂਜੀ।
ਇਹ ਹਰਿਦੁਆਰ ਤੱਕ ਉੱਥੇ ਤੱਕ ਦੀਆਂ ਪੈੜਾਂ ਮਿਲਦੀਆਂ ਆ, ਪਰ ਉਦੂੰ ਗਾਂਹ ਨਹੀਂ ਗਏ।
ਨਹੀਂ ਗਏ।
ਇਹ ਗੁਰੂ ਨਾਨਕ ਸਾਹਿਬ ਜਿਹੜੇ ਸੀ ਪੂਰਾ ਹਿੰਦੁਸਤਾਨ ਘੁੰਮੇ ਸੀਗੇ, ਪੂਰ ਅਸਾਮ ਤੱਕ, ਬੰਗਾਲ ਤੱਕ, ਮਹਾਰਾਸ਼ਟਰ ਤੱਕ, ਇਧਰੋਂ ਬਿਹਾਰ, ਪਟਨਾ ਸਾਹਿਬ, ਗੁਰੂ ਨਾਨਕ ਸਾਹਿਬ। ਤੇ ਉਹਨਾਂ ਰਸਤਿਆਂ ਦੇ ਉੱਤੇ ਜੇ ਤੁਰੇ ਤੇ ਗੁਰੂ ਤੇਗ ਬਹਾਦਰ ਤੁਰੇ।
ਜੀ।
ਤੇ ਗੁਰੂ ਨਾਨਕ ਸਾਹਿਬ ਨੇ ਇੱਕ ਸਿਧਾਂਤਕ ਤੌਰ ਤੇ ਗੱਲ ਆਖੀ ਸੀਗੀ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਜੇ ਕਿਤੇ ਲੋੜ ਪੈ ਜਾਏ ਇਸ ਮਾਰਗ ਤੇ ਚੱਲਦੇ ਹਾਂ ਤੇ ਸਿਰ ਜਿਹੜਾ ਤਲੀ ਤੇ ਟਿਕਾਉਣਾ ਪਏ ਤੇ ਟਿਕਾਉਣਾ ਆ, ਤਾਂ ਹੀ ਤੁਸੀਂ ਪਾਸ ਹੋਵੋਗੇ। ਤੇ Guru Tegh Bahadur Ji ਨੇ ਉਸ ਗੁਰੂ ਨਾਨਕ ਦੇ ਰਸਤੇ ਤੇ ਤੁਰਦਿਆਂ ਤੁਰਦਿਆਂ ਸਿਰ ਵੀ ਤਲੀ ਤੇ ਟਿਕਾ ਲਿਆ। ਇਹ ਸਾਰੀ ਗੱਲ ਜਿਹੜੀ ਮੈਂ ਤੁਹਾਨੂੰ ਕਹੀ, ਮੈਨੂੰ ਇੱਕ ਕਵਿਤਾ 'ਚ ਕਹਿਣ ਦੀ ਕੋਸ਼ਿਸ਼ ਕੀਤੀ, ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਕਵਿਤਾ ਸਾਂਝੀ ਕਰ ਲਵਾਂ।
ਬਿਲਕੁਲ ਬਿਲਕੁਲ ਜੀ, ਇਸ ਤੋਂ ਵਧੀਆ ਸਾਡੇ ਲਈ ਕੀ ਹੋਊਗਾ?
ਗੱਲ ਸੋਚੀ ਹੋਈ ਫਿਰ। ਹਾਂਜੀ, ਉਹ ਹਾਂਜੀ,
ਤੁਸੀਂ ਤਾਂ ਸਾਰਿਆਂ ਨੂੰ ਪਤਾ ਕਿ ਬਹੁਤ ਅੱਛੀਆਂ ਕਵਿਤਾਵਾਂ ਲਿਖਦੇ ਹੋ ਔਰ ਗੁਰੂ ਸਾਹਿਬ ਦੇ ਬਾਰੇ ਕਵਿਤਾ ਤਾਂ ਬਹੁਤ ਅੱਛੀ ਹੋਊਗੀ ਤੁਹਾਡੀ ਜੀ।
ਤੁਸੀਂ ਅੱਗੇ ਗੀਤ ਮੇਰੇ ਸੁਣੇ, ਪਰ ਇਹ ਕਵਿਤਾ ਆ, ਔਰ ਜਿਹੜੀ ਅੱਜ ਕੱਲ੍ਹ ਦੀ ਕਵਿਤਾ ਖੁੱਲ੍ਹੀ ਕਵਿਤਾ ਕਹਿ ਦਿੰਦੇ ਆ ਯੂਨੀਵਰਸਿਟੀਆਂ ਵਾਲੀ ਜਿੱਦਾਂ, ਉਹ ਕਵਿਤਾ ਆ, ਪਰ ਵਿੱਚ ਰਿਦਮ ਤੁਹਾਨੂੰ ਨਜ਼ਰ ਆਏਗੀ ਜ਼ਰੂਰ।
ਅੱਛਾ ਜੀ। ਜੀ।
ਇਹ ਕਵਿਤਾ ਦਾ ਨਾਂ ਜੀ ਗੁਰੂ ਤੇਗ ਬਹਾਦਰ ਬੋਲਿਆ। ਬੜਾ ਔਖਾ ਹੁੰਦਾ ਹੈ ਤਲੀ ਤੇ ਸੀਸ ਟਿਕਾਉਣਾ, ਕਾਤਲ ਨੂੰ ਵੰਗਾਰਨਾ ਤੇ ਕਤਲਗਾਹ ਵੱਲ ਆਉਣਾ। ਗੁਰੂ ਤੇਗ ਬਹਾਦਰ ਚੱਲ ਕੇ ਗਿਆ ਨਾ।
ਹਾਂਜੀ।
ਬੜਾ ਔਖਾ ਹੁੰਦਾ ਹੈ ਤਲੀ ਤੇ ਸੀਸ ਟਿਕਾਉਣਾ, ਕਾਤਲ ਨੂੰ ਵੰਗਾਰਨਾ ਤੇ ਕਤਲਗਾਹ ਵੱਲ ਆਉਣਾ। ਗੁਰੂ ਨਾਨਕ ਦਾ ਫਰਮਾਉਣਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਸੌਖਾ ਨਹੀਂ ਨਾਨਕ ਦੇ ਰਾਹ ਤੁਰਨਾ, ਬੜਾ ਔਖਾ ਹੁੰਦਾ ਤਲੀ ਤੇ ਸੀਸ ਧਰਨਾ। ਗੁਰੂ ਨਾਨਕ ਦੀ ਪਾਈ ਪੈੜ ਤੇ ਗੁਰੂ ਤੇਗ ਬਹਾਦਰ ਤੁਰਿਆ, ਤਲੀ ਤੇ ਸੀਸ ਟਿਕਾ ਕੇ ਨਾਨਕ ਦੇ ਰਾਹ ਤੇ ਤੁਰਦਾ, ਨਿਧਰਿਆਂ ਦੀ ਧਿਰ ਬਣਦਾ, ਬੇਸਿਰਿਆਂ ਦਾ ਸਿਰ ਬਣਦਾ, ਨਿਤਾਣਿਆਂ ਨੂੰ ਤਾਣ ਦਿੰਦਾ, ਨਿਮਾਣਿਆਂ ਨੂੰ ਮਾਣ ਦਿੰਦਾ, ਡਰਿਆਂ ਸਹਿਮਿਆਂ ਮਜ਼ਲੂਮਾਂ ਨਿਆਸਰਿਆਂ ਨੂੰ ਆਸਰਾ ਦਿੰਦਾ, ਦੱਬਿਆਂ ਕੁਚਲਿਆਂ ਨੂੰ ਆਪਣਾ ਕਹਿੰਦਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਦਾ ਅਗੰਮੀ ਐਲਾਨ ਕਰਦਾ। ਗੁਰੂ ਤੇਗ ਬਹਾਦਰ ਬੋਚ ਬੋਚ ਪੱਬ ਧਰਦਾ, ਅਨੰਦਪੁਰੀ ਤੋਂ ਕਦਮ ਕਦਮ ਤੁਰਦਾ, ਤੀਰਥਾਂ ਪੱਤਨਾਂ ਪਹਾੜਾਂ ਨੂੰ ਪਾਰ ਕਰਦਾ, ਦੂਰ ਦੱਖਣ ਪੂਰਬ ਵੱਲ ਜਾਂਦਾ, ਗੁਰੂ ਨਾਨਕ ਦੇ ਚਰਨਾਂ ਦੀ ਧੂੜ ਮੱਥੇ ਨੂੰ ਛੁਹਾਂਦਾ, ਨਾਨਕ ਦੇ ਰਾਹ ਤੁਰਦਾ, ਗੁਰੂ ਤੇਗ ਬਹਾਦਰ ਬੋਚ ਬੋਚ ਪੱਬ ਧਰਦਾ। ਅਨੰਦਪੁਰੀ ਤੋਂ ਤੁਰਿਆ, ਅਨੰਦਪੁਰ ਨੂੰ ਮੁੜਿਆ, ਅਨੰਦਪੁਰ ਨੂੰ ਸਿਰਜਿਆ, ਸਵਾਰਿਆ, ਸ਼ਿੰਗਾਰਿਆ, ਆਨੰਦ ਨਾਲ ਜੀਣ ਵਾਲਾ ਜੀਵਨ ਉਸਾਰਿਆ, ਪਰ ਅਨੰਦਪੁਰ ਟਿਕਣਾ ਨਹੀਂ ਕੀਤਾ, ਸੁੱਖਾਂ ਦੇ ਛਾਬੇ 'ਚ ਵਿਕਣਾ ਨਹੀਂ ਕੀਤਾ।
ਨਾਨਕ ਦੇ ਰਾਹ ਤੁਰਿਆਂ ਨੇ ਟਿਕਣਾ ਨਹੀਂ ਹੁੰਦਾ, ਨਾਨਕ ਦੇ ਰਾਹ ਤੁਰਿਆਂ ਨੇ ਰੁਕਣਾ ਨਹੀਂ ਹੁੰਦਾ। ਸਹਿਮਿਆਂ ਨੂੰ ਸਹਿਮਤਾਂ ਦਿੰਦਾ, ਮਜ਼ਲੂਮਾਂ ਨੂੰ ਰਹਿਮਤਾਂ ਦਿੰਦਾ, ਤਿਲਕ ਜੰਜੂ ਦਾ ਰਾਖਾ ਬਣ ਕੇ ਜਾਬਰਾਂ ਜ਼ਾਲਮਾਂ ਨੂੰ ਵੰਗਾਰਦਾ, ਨਾਨਕ ਦੇ ਨਾਂ ਦਾ ਜਾਪ ਕਰਦਾ। ਧੰਨ ਗੁਰੂ ਤੇਗ ਬਹਾਦਰ ਬਣ ਕੇ ਧਰਮ ਦੀ ਚਾਦਰ ਅਨੰਦਪੁਰ ਤੋਂ ਦਿੱਲੀ ਵੱਲ ਤੁਰ ਪਿਆ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਨਾਨਕ ਨੇ ਜਬਰੀ ਜੰਜੂ ਪਾਉਣ ਨਹੀਂ ਦਿੱਤਾ, ਗੁਰੂ ਨਾਨਕ ਦੇ ਰਾਹ ਤੁਰਿਆਂ ਨੇ ਜਬਰੀ ਜੰਜੂ ਲਾਹੁਣ ਨਹੀਂ ਦੇਣਾ। ਗੱਲ ਜੰਜੂ ਦੀ ਨਹੀਂ, ਗੱਲ ਜਬਰ ਦੀ ਹੈ ਤੇ ਅਸਾਂ ਨੇ ਜਬਰ ਹੋਣ ਨਹੀਂ ਦੇਣਾ, ਜਬਰੀ ਜੰਜੂ ਪਾਉਣ ਨਹੀਂ ਦੇਣਾ, ਜਬਰੀ ਜੰਜੂ ਲਾਹੁਣ ਨਹੀਂ ਦੇਣਾ।
ਨੋ,
ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਏ, ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਸੌਖਾ ਨਹੀਂ ਨਾਨਕ ਦੇ ਰਾਹ ਤੁਰਨਾ, ਬੜਾ ਔਖਾ ਹੈ ਤਲੀ ਤੇ ਸੀਸ ਧਰਨਾ। ਗੁਰੂ ਨਾਨਕ ਦਾ ਫਰਮਾਉਣਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਬੜਾ ਔਖਾ ਹੁੰਦਾ ਹੈ ਤਲੀ ਤੇ ਸੀਸ ਟਿਕਾਉਣਾ, ਕਾਤਲ ਨੂੰ ਵੰਗਾਰਨਾ ਤੇ ਕਤਲਗਾਹ ਵੱਲ ਆਉਣਾ। ਇਹ ਕਵਿਤਾ 'ਚ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਭੂਮਿਕਾ ਬੰਨ੍ਹਣ ਦੀ ਕੋਸ਼ਿਸ਼ ਕੀਤੀ ਆ।
ਬਹੁਤ ਬਹੁਤ ਅੱਛੀ ਕਵਿਤਾ ਸੀ ਭਾਜੀ ਤੁਹਾਡੀ। ਇਹਦੇ 'ਚ ਕਾਫੀ ਕੁਝ ਤੁਸੀਂ ਸਮਝਾਇਆ ਔਰ ਜਿਹੜੇ ਜਿਹੜੇ ਦਰਸ਼ਕਾਂ ਨੂੰ ਪਹਿਲਾਂ ਇਹ ਲਾਈਨਾਂ ਦੇ ਬਾਰੇ ਥੋੜ੍ਹੀ ਨੌਲੇਜ ਹੋਊਗੀ, ਉਹ ਤਾਂ ਬਹੁਤ ਅੱਛੀ ਤਰ੍ਹਾਂ ਪਹਿਲਾਂ ਵੀ ਜਾਣਦੇ ਹੋਊਗੇ, ਪਰ ਜਿਨ੍ਹਾਂ ਨੂੰ ਨਹੀਂ, ਮੇਰੇ ਵਰਗਿਆਂ ਨੂੰ ਨੌਲੇਜ, ਤੁਸੀਂ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ ਔਰ ਸ਼ੁਕਰੀਆ ਭਾਜੀ ਇਹਦੇ ਲਈ। ਹੁਣ ਤੁਸੀਂ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਪਿੱਛੇ ਚੱਲੀਏ ਔਰ ਜਿੱਥੋਂ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਕਿੱਥੇ ਕਿੱਥੇ ਉਹ ਖੇਲੇ, ਉਹਨਾਂ ਦਾ ਬਚਪਨ, ਮੇਰੇ ਖਿਆਲ ਉੱਥੋਂ ਸਟਾਰਟ ਕਰੀਏ ਤਾਂ।
ਜੀ ਬਿਲਕੁਲ। ਗੁਰੂ ਤੇਗ ਬਹਾਦਰ ਦਾ ਜਨਮ ਅੰਮ੍ਰਿਤਸਰ ਸ਼ਹਿਰ ਦਾ ਆ।
ਅੱਛਾ ਜੀ।
ਜਦੋਂ ਅੰਮ੍ਰਿਤਸਰ ਸ਼ਹਿਰ ਵਸ ਗਿਆ ਸੀ, ਗੁਰੂ ਰਾਮਦਾਸ ਨੇ ਵਸਾਇਆ ਤੇ ਗੁਰੂ ਰਾਮਦਾਸ ਆਪ ਵੀ ਨਾਲ ਸ਼ਹਿਰ ਵਸਾਇਆ ਤੇ ਆਪ ਵੀ ਅੰਮ੍ਰਿਤਸਰ 'ਚ ਵਸ ਗਿਆ। ਪਰ ਬਾਅਦ 'ਚ ਅਕਾਲ ਚਲਾਣੇ ਦੇ ਵੇਲੇ, ਜੋਤੀ ਜੋਤ ਸਮਾਉਣ ਦੇ ਵੇਲੇ ਗੁਰੂ ਰਾਮਦਾਸ ਜੀ ਗੋਇੰਦਵਾਲ ਚਲੇ ਗਿਆ ਸੀ। ਪਰ ਕਿਉਂਕਿ ਹਰਮੰਦਰ ਗੁਰੂ ਅਰਜਨ ਦੇਵ ਨੇ ਬਣਾਇਆ ਤੇ ਗੁਰੂ ਅਰਜਨ ਦੇਵ ਵੀ ਅੰਮ੍ਰਿਤਸਰ ਵਸ ਗਿਆ। ਗੁਰੂ ਰਾਮਦਾਸ ਨੇ ਉੱਥੇ ਰਹਿਣ ਲਈ ਆਪਣਾ ਇੱਕ ਘਰ ਬਣਾਇਆ ਸੀ ਵੱਖਰਾ ਹਰਮੰਦਰ ਸਾਹਿਬ ਤੋਂ।
ਅੱਛਾ ਜੀ।
ਤੇ ਜਿਹੜਾ ਘਰ ਬਣਾਇਆ ਸੀਗਾ ਉਹਨੂੰ ਸਿੱਖਾਂ ਨੇ ਗੁਰੂ ਕਾ ਮਹਿਲ ਕਹਿਣਾ ਸ਼ੁਰੂ ਕੀਤਾ।
ਅੱਛਾ ਜੀ।
ਵੀ ਗੁਰੂ ਕਾ ਮਹਿਲ ਆਪਾਂ ਘਰ ਨੂੰ ਕਹਿ ਦਿੰਦੇ ਆ, ਤੇ ਆਮ ਜੇ ਲੋਕਾਂ ਦਾ ਘਰ ਹੋਵੇ ਤਾਂ ਘਰ ਆ, ਤੇ ਜਦੋਂ ਕਿਸੇ ਬਾਦਸ਼ਾਹ ਦਾ, ਕਿਸੇ ਪਾਤਸ਼ਾਹ ਦਾ ਘਰ ਹੋਵੇ ਤੇ ਫਿਰ ਮਹਿਲ ਆ ਸ਼ਬਦ।
ਫਿਰ ਮਹਿਲ। ਹਾਂਜੀ, ਬਿਲਕੁਲ ਬਿਲਕੁਲ।
ਬੇਸ਼ੱਕ ਸਧਾਰਨ ਘਰ ਸੀ, ਆਮ ਸਿੱਖਾਂ ਦੇ ਜਿੱਦਾਂ ਘਰ ਹੁੰਦੇ ਉਦਾਂ ਹੀ ਘਰ ਸੀਗਾ।
ਭਾਜੀ, ਇੱਕ ਨਿੱਕਾ ਜਿਹਾ ਸਵਾਲ ਆ ਗਿਆ ਇੱਥੇ ਦਿਮਾਗ ਦੇ ਵਿੱਚ, ਅੱਗੇ ਇੱਥੋਂ ਹੀ ਤੁਸੀਂ ਤੋਰਿਓ ਵੀ ਉਹ ਜਿਹੜਾ ਗੁਰੂ ਕਾ ਮਹਿਲ ਸੀ ਉਹ ਅੱਜ ਵੀ ਹੈ?
ਜੀ ਹਾਂਜੀ ਜੀ ਬਿਲਕੁਲ, ਜੀ ਬਿਲਕੁਲ, ਮੈਂ ਉਹੀ ਗੱਲ ਕਰਨ ਲੱਗਾ ਸੀਗਾ।
ਇਹ ਮੈਂ ਆਪਣੇ ਦੇਖਣ ਵਾਲਿਆਂ ਨੂੰ।
ਗੁਰੂ ਰਾਮਦਾਸ ਨੇ ਘਰ ਉਸਾਰਿਆ ਸੀ, ਗੁਰੂ ਰਾਮਦਾਸ ਉੱਥੇ ਰਹੇ। ਉਸ ਘਰ 'ਚ ਬਾਅਦ 'ਚ ਗੁਰੂ ਅਰਜਨ ਦੇਵ ਜੀ ਰਹੇ, ਉਸ ਘਰ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਰਹੇ।
ਤੇ ਉਹਨਾਂ ਦੇ ਪਰਿਵਾਰ ਰਹੇ। ਗੁਰੂ ਰਾਮਦਾਸ ਦਾ ਪਰਿਵਾਰ ਰਿਹਾ, ਗੁਰੂ ਅਰਜਨ ਦੇਵ ਜੀ ਦਾ ਪਰਿਵਾਰ ਰਿਹਾ, ਗੁਰੂ ਹਰਗੋਬਿੰਦ ਸਾਹਿਬ ਦਾ, ਜਾਣੀ ਕਿ ਉੱਥੇ ਜਦੋਂ ਪੂਰਾ ਪਰਿਵਾਰ ਰਿਹਾ, ਗੁਰੂ ਹਰਗੋਬਿੰਦ ਸਾਹਿਬ ਦਾ ਪਰਿਵਾਰ ਰਿਹਾ।
ਜੀ।
ਤੇ ਗੁਰੂ ਹਰਗੋਬਿੰਦ ਸਾਹਿਬ ਦਾ ਜਦੋਂ ਪਰਿਵਾਰ ਰਿਹਾ, ਉੱਥੇ ਰਹਿੰਦਿਆਂ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਗੁਰੂ ਤੇਗ ਬਹਾਦਰ ਦਾ ਜਨਮ ਹੋਇਆ, ਜਿਹੜਾ ਗੁਰੂ ਕਾ ਮਹਿਲ ਘਰ ਸੀਗਾ।
ਜੀ।
ਅੱਜ ਉਹ ਜੀ ਗੁਰਦੁਆਰਾ ਹੈ ਤੇ ਗੁਰਦੁਆਰੇ ਦਾ ਨਾਮ ਹੀ ਹੈ ਗੁਰਦੁਆਰਾ ਗੁਰੂ ਕੇ ਮਹਿਲ।
ਗੁਰੂ ਕੇ ਮਹਿਲ, ਅੱਛਾ।
ਕਿ ਗੁਰੂ ਦਾ ਘਰ ਸੀ ਤੇ ਪਹਿਲਾਂ ਗੁਰੂ ਕਾ ਮਹਿਲ ਸੱਦਦੇ ਸੀ, ਬਾਅਦ 'ਚ ਹੁਣ ਗੁਰਦੁਆਰਾ ਬਣ ਗਿਆ। ਉਦੋਂ ਵੀ ਗੁਰਦੁਆਰੇ ਵਾਂਗੂ ਸੀ ਮਾਨਤਾ, ਜਿੱਥੇ ਗੁਰੂ ਰਹਿ ਰਿਹਾ ਮਾਨਤਾ ਸੀ, ਸੰਗਤਾਂ ਰੋਜ਼ ਸਵੇਰੇ ਮਿਲਣ ਆਉਂਦੀਆਂ ਹੋਣੀਆਂ, ਸ਼ਾਮ ਨੂੰ ਮਿਲਣ ਆਉਂਦੀਆਂ ਹੋਣੀਆਂ, ਦੀਵਾਨ ਲੱਗਦੇ ਹੋਣਗੇ, ਸਤਿਗੁਰੂ ਉਪਦੇਸ਼ ਵੀ ਕਰਦੇ ਹੋਣਗੇ, ਜਿਹੜੇ ਦੂਰੋਂ ਦੁਰਾਡੇ ਆਇਆਂ ਨੂੰ ਕਿੱਦਾਂ ਜਿਹਨੂੰ ਮਿਲਣਾ ਹੁੰਦਾ ਉਹਨੂੰ ਮਿਲਦੇ ਵੀ ਹੋਣਗੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਪਰ ਅੱਜ ਉਹ ਗੁਰਦੁਆਰਾ ਜੀ ਗੁਰੂ ਕੇ ਮਹਿਲ। ਜਦੋਂ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ ਨਾ, ਤੇ ਹਰਿਮੰਦਰ ਸਾਹਿਬ ਜਦੋਂ ਤੁਸੀਂ ਜਾਓ, ਤੁਸੀਂ ਦੇਖਦੇ ਹੋ ਉੱਥੇ ਇੱਕ ਗੁਰੂ ਬਾਜ਼ਾਰ ਆ,
ਹਾਂਜੀ। ਹਾਂਜੀ, ਗੁਰੂ ਬਾਜ਼ਾਰ।
ਪੁਰਾਣੀਆਂ ਦੁਕਾਨਾਂ ਸੁਨਿਆਰਿਆਂ ਦੀਆਂ, ਕੱਪੜਿਆਂ ਦੀਆਂ ਬਹੁਤ ਵੱਡੀਆਂ ਦੁਕਾਨਾਂ, ਔਰ ਜਿਹੜੇ ਦੁਨੀਆ ਦੇ ਲਾਈਵ ਬਾਜ਼ਾਰ ਆ, ਇਹ 400-400 ਸਾਲ ਤੋਂ, 300-300 ਸਾਲ ਤੋਂ ਲਗਾਤਾਰ ਚੱਲ ਰਿਹਾ।
ਹਾਂਜੀ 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 ਹਾਂਜੀ।
ਜਿੱਦਾਂ ਲਾਹੌਰ ਦਾ ਅਨਾਰਕਲੀ ਬਾਜ਼ਾਰ ਆ, ਉਹ ਅਕਬਰ ਦੇ ਵੇਲੇ ਸ਼ੁਰੂ ਹੋਇਆ ਸੀ 400 ਸਾਲ ਤੋਂ, ਉਹ ਬਾਜ਼ਾਰ ਅੱਜ ਵੀ ਚੱਲ ਰਿਹਾ, ਲਾਈਵ ਬਾਜ਼ਾਰ ਹੈ। ਬਾਜ਼ਾਰ ਚੋਂ ਗਾਂਹ ਬਾਜ਼ਾਰ ਨਿਕਲਦੇ, ਜੇ ਤੁਸੀਂ ਦੇਖਿਆ ਤੁਹਾਨੂੰ ਪਤਾ ਹੋਊਗਾ, ਤੁਸੀਂ ਇੱਕ ਵਾਰੀ ਵੜਦੇ ਆ ਫਿਰ ਤੁਰੇ ਚੱਲੋ।
ਨਿਕਲਦੇ, ਹਾਂਜੀ ਹਾਂਜੀ। ਉਹਦਾ, ਹਾਂਜੀ ਹਾਂਜੀ।
ਉੱਦਾਂ ਹੀ ਉਹ ਗੁਰੂ ਬਾਜ਼ਾਰ ਆ ਅੰਮ੍ਰਿਤਸਰ ਦਾ ਲਾਈਵ, ਜਾਣੀ ਕਿ 400 ਸਾਲ ਪਹਿਲਾਂ ਸ਼ੁਰੂ ਹੋਇਆ ਜਦੋਂ ਹਰਿਮੰਦਰ ਸਾਹਿਬ ਸ਼ੁਰੂ ਕੀਤਾ, ਤੇ ਗੁਰੂ ਕਾ ਬਾਜ਼ਾਰ 'ਚ ਹੀ ਗੁਰੂ ਕਾ ਮਹਿਲ ਘਰ ਸੀਗਾ। ਪਰ ਉਹ ਬਾਜ਼ਾਰ ਚੋਂ ਗਾਂਹ ਬਾਜ਼ਾਰ ਨਿਕਲਦੇ ਜਾਂਦੇ, ਗੁਰੂ ਕਾ ਬਾਜ਼ਾਰ ਤੇ ਨਿੱਕੇ ਨਿੱਕੀਆਂ ਭੀੜੀਆਂ ਭੀੜੀਆਂ ਗਲੀਆਂ ਤੇ ਬਾਜ਼ਾਰ ਨਿਕਲੀ ਜਾਣੇ ਆ, ਤੇ ਜਿੰਨੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਵੱਡੀਆਂ ਲੱਦੀਆਂ ਹੋਈਆਂ, ਬਾਜ਼ਾਰ ਗਾਹਕੀ ਸਾਰਾ ਕੁਛ, ਉਹ ਅੱਜ ਵੀ ਗੁਰੂ ਕਾ ਬਾਜ਼ਾਰ ਹੈਗਾ। ਤੇ ਉਹਦੇ ਬਾਜ਼ਾਰ ਦੇ ਵਿੱਚੋਂ ਇੱਕ ਗਲੀ ਨਿਕਲਦੀ ਆ, ਉਸ ਗਲੀ ਦੇ ਵਿੱਚ ਗੁਰੂ ਕਾ ਮਹਿਲ ਘਰ ਹੁੰਦਾ ਸੀਗਾ, ਤੇ ਉਹ ਅੱਜ ਕੱਲ੍ਹ ਉੱਥੇ ਉਸੇ ਗਲੀ ਦੇ ਵਿੱਚ ਹੀ ਗੁਰਦੁਆਰਾ ਗੁਰੂ ਕੇ ਮਹਿਲ, ਗੁਰੂ ਬਾਜ਼ਾਰ ਦੇ ਵਿੱਚ।
ਗੁਰੂ ਕੇ ਮਹਿਲ,
ਇਹ ਜਦੋਂ ਤੁਸੀਂ ਜਾਓ ਹਰਿਮੰਦਰ ਸਾਹਿਬ ਅੱਗੇ ਤੋਂ, ਤੇ ਮੈਂ ਆਪਣੇ ਵੱਲੋਂ ਬੇਨਤੀ ਕਰੂੰਗਾ ਵੀ ਜ਼ਰੂਰ ਉਹ ਗੁਰੂ ਕੇ ਮਹਿਲ ਵੀ, ਜਿੱਥੇ ਗੁਰੂ ਰਾਮਦਾਸ ਜੀ ਰਹੇ, ਜਿੱਥੇ ਗੁਰੂ ਅਰਜਨ ਦੇਵ ਜੀ ਰਹੇ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਰਹੇ, ਜਿੱਥੇ ਉਹਨਾਂ ਦੇ ਪਰਿਵਾਰ ਰਹੇ, ਜਿੱਥੇ ਗੁਰੂ ਤੇਗ ਬਹਾਦਰ ਦਾ ਜਨਮ ਹੋਇਆ, ਉਹ ਜ਼ਰੂਰ ਦਰਸ਼ਨ ਕਰਕੇ ਆਓ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਿਲਕੁਲ, ਇਹ ਸਾਡਾ ਇਹ ਉੱਥੇ ਜਾਣਾ ਬਣਦਾ ਵੀ ਆ, ਔਰ ਐਜ ਏ ਸਿੱਖ ਸਾਡਾ ਇਹ ਧਰਮ ਵੀ ਆ, ਡਿਊਟੀ ਵੀ ਆ, ਔਰ ਸਾਨੂੰ ਬਹੁਤ ਮਾਣ ਵੀ ਮਹਿਸੂਸ।
ਉਹ ਬੜੀ ਪਾਵਨ ਥਾਂ ਆ, ਬੜੀ ਪਾਵਨ ਥਾਂ ਆ।
ਦੇਖੋ, ਨਨਕਾਣਾ ਸਾਹਿਬ ਮੈਂ ਗਿਆ ਨਾ ਜੀ, ਉੱਥੇ ਜਾ ਕੇ ਇੱਦਾਂ ਲੱਗਾ ਵੀ ਬਾਬੇ ਨਾਨਕ ਦੇ ਘਰ ਆ ਗਏ।
ਹਾਂਜੀ, ਕਿਆ ਬਾਤ।
ਤੇ ਜਦੋਂ ਇੱਥੇ ਜਾਵਾਂਗੇ, ਇੱਥੇ ਵੀ ਤਾਂ ਇਹੀ ਫੀਲ ਹੋਊਗੀ ਜੀ।
ਕਲਾ ਵਰਦੀ ਆ ਜੀ, ਜੇ ਤੁਸੀਂ ਉਹ ਸ਼ਰਧਾ ਨਾਲ ਜਾਂਦੇ ਹੋ, ਬਹੁਤ ਸ਼ਾਨਦਾਰ ਗੁਰਦੁਆਰਾ ਆ ਤੇ ਕਲਾ ਵਰਦੀ ਆ।
ਹਾਂਜੀ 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 ਹਾਂਜੀ।
ਇਹ 1621 ਚ ਜਨਮ ਹੋਇਆ ਸੀ Guru Tegh Bahadur Ji ਦਾ।
ਅੱਛਾ ਜੀ।
ਗੁਰੂ ਕੇ ਮਹਿਲ ਗੁਰਦੁਆਰਾ ਜਿਹੜਾ ਅੱਜ ਕੱਲ੍ਹ ਬਣਿਆ, ਉਸ ਥਾਂ ਦੇ ਉੱਤੇ ਗੁਰੂ ਕੇ ਬਾਜ਼ਾਰ ਦੀ ਜਿਹੜੀ ਗਲੀ ਨਿਕਲਦੀ, ਉਸ ਗਲੀ ਵਾਲੇ ਘਰ ਦੇ ਵਿੱਚ 1621 ਚ ਜਨਮ ਹੋਇਆ। ਤੇ Guru Tegh Bahadur Ji 1621 ਤੋਂ ਲੈ ਕੇ ਕਰੀਬ ਕਰੀਬ ਇਹ 9 ਸਾਲ ਦੀ ਉਮਰ ਤੱਕ ਅੰਮ੍ਰਿਤਸਰ 'ਚ ਰਹੇ।
ਅੱਛਾ ਜੀ।
ਹਾਂਜੀ, ਉਸੇ ਕਿਉਂਕਿ ਉਦੋਂ ਬਾਅਦ 'ਚ ਉਹਨਾਂ ਦੀ ਗਾਂਹ ਦੀ ਜ਼ਿੰਦਗੀ ਬਣਦੀ ਆ।
ਉਸੇ ਏਰੀਆ ਹਾਂਜੀ।
9 ਸਾਲ ਉਹ ਅੰਮ੍ਰਿਤਸਰ ਦੇ ਵਿੱਚ ਰਹੇ ਆ। ਸੋ ਮੁੱਢਲੀ ਵਿੱਦਿਆ ਉਹ ਅੰਮ੍ਰਿਤਸਰ ਦੇ ਵਿੱਚ ਹੀ ਹੋਈ, ਗੁਰੂ ਘਰ ਦੇ ਵਿੱਚ ਹੀ ਹੋਈ। ਗੁਰੂ ਘਰ ਦੇ ਪੁੱਤਰ ਸੀ। ਗੁਰੂ ਹਰਗੋਬਿੰਦ ਸਾਹਿਬ ਦੇ 5 ਪੁੱਤਰ ਸੀਗੇ, ਇੱਕ ਬੱਚੀ ਸੀਗੀ ਬੀਬੀ ਵੀਰੋ।
ਜੀ।
ਤੇ 5 ਪੁੱਤਰ ਸੀ, ਬਾਬਾ ਗੁਰਦਿੱਤਾ ਜੀ ਸੀ, ਸੂਰਜਮਲ ਸੀ, ਅਟਲ ਰਾਏ ਸੀਗੇ, ਇਹ 5 ਪੁੱਤਰ ਸੀਗੇ। ਅਣੀ ਰਾਏ ਜੀ 5 ਤੇ Guru Tegh Bahadur Ji 5 ਪੁੱਤਰ ਸੀਗੇ ਤੇ ਇੱਕ ਬੱਚੀ ਸੀ ਜਿਹਨੂੰ ਆਪਾਂ ਬੀਬੀ ਵੀਰੋ ਦੇ ਨਾਂ ਦੇ ਤੌਰ ਤੇ ਜਾਣਦੇ ਆ। 6 ਸੀਗੀਆਂ ਸੰਤਾਨਾਂ ਗੁਰੂ ਹਰਗੋਬਿੰਦ ਸਾਹਿਬ ਦੀਆਂ। ਉਹਨਾਂ ਚੋਂ Guru Tegh Bahadur Ji ਇਦਾਂ ਸਮਝੋ ਕਿ ਸਭ ਤੋਂ ਛੋਟੀ ਉਮਰ ਦੇ ਸੀ, ਕਹਿ ਲਓ।
ਅੱਛਾ ਜੀ।
1621 ਦਾ ਜਨਮ ਤੇ ਪਹਿਲੇ 9 ਸਾਲ, ਕਰੀਬ ਕਰੀਬ 9 ਸਾਲ, ਪੂਰੇ ਨਹੀਂ, ਉਹ ਅੰਮ੍ਰਿਤਸਰ ਦੇ ਵਿੱਚ ਰਹੇ। ਤੇ ਬਚਪਨ ਦਾ ਨਾਂ ਸਾਡਾ ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਦਾ ਨਾਂ ਤੇਗ ਬਹਾਦਰ ਨਹੀਂ ਸੀ, ਬਚਪਨ ਦੇ ਵਿੱਚ ਉਹਨਾਂ ਦਾ ਨਾਂ ਤਿਆਗਮਲ ਰੱਖਿਆ ਗਿਆ ਸੀ।
ਤਿਆਗਮਲ, ਅੱਛਾ ਜੀ।
ਬਿਰਤੀ ਬੜੀ ਤਿਆਗ ਵਾਲੀ ਸੀਗੀ ਬਚਪਨ ਤੋਂ ਲੈ ਕੇ, ਜਾਣੀ ਕਿ ਹਰ ਚੀਜ਼ ਤਿਆਗ ਦੇਣੀ ਵਾਲੀ ਗੱਲ ਸੀਗੀ। ਬਰਕਤ ਬਿਰਤੀ ਕਹਿ ਲਓ, ਤਿਆਗ ਵਾਲੀ ਬਿਰਤੀ ਕਹਿ ਲਓ। ਤੇ ਕਹਿੰਦੇ ਜਦੋਂ ਉਹਨਾਂ ਦਾ ਜਨਮ ਹੋਇਆ ਸੀ ਨਾ, ਤੇ ਪੁੱਤਰ ਪੈਦਾ ਹੋਵੇ ਤੇ ਪਿਤਾ ਨੂੰ ਤਾਂ ਖੁਸ਼ੀ ਹੋਣੀ ਹੋਣੀ ਆ, ਮਾਤਾ ਨੂੰ ਵੀ ਖੁਸ਼ੀ ਹੋਣੀ ਆ, ਤੇ ਪਿਤਾ ਨੇ ਉਹਨੂੰ ਚੱਕਣਾ ਵੀ ਆ।
ਹਾਂਜੀ।
ਤੇ ਗੁਰੂ ਹਰਗੋਬਿੰਦ ਸਾਹਿਬ ਦੇ ਪਹਿਲਾਂ ਵੀ ਪੁੱਤਰ ਸੀ, ਪਰ ਜਦੋਂ ਗੁਰੂ ਤੇਗ ਬਹਾਦਰ ਨੂੰ ਆਏ, ਉਹਨਾਂ ਨੇ ਚੱਕਿਆ ਆਪਣੇ ਹੱਥਾਂ ਦੇ ਉੱਤੇ ਤੇ ਹੱਥਾਂ ਉੱਤੇ ਚੁੱਕ ਕੇ ਤੇ ਉਹਦੇ ਪੈਰ ਤੇ ਹੱਥ ਲਾਏ।
ਅੱਛਾ ਜੀ।
ਤੇ ਫਿਰ ਉਹ ਹੱਥ ਕਹਿੰਦੇ, ਸਾਡਾ ਜਿਹੜੇ ਪੁਰਾਣਾ ਇਤਿਹਾਸ ਕਹਿੰਦਾ, ਉਹ ਹੱਥ ਆਪਣੇ ਮੱਥੇ ਨੂੰ ਲਾਏ।
ਅੱਛਾ ਜੀ।
ਹੁਣ ਪੁੱਤਰ ਦੇ ਪੈਰੀਂ ਹੱਥ ਲਾ ਕੇ ਬਾਅਦ 'ਚ ਮੱਥੇ ਨੂੰ ਹੱਥ ਲਾਇਆ, ਤੇ ਹੁਣ ਪੁੱਛਣਾ ਤਾਂ ਬਣਦਾ ਹੀ ਸੀ ਨਾ। ਮਾਤਾ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਸੀਗੇ। ਸਿੱਖ ਦੇ ਵਿੱਚ ਦੋ ਨਾਨਕੀ ਹੋਇਆ, ਇੱਕ ਬੇਬੇ ਨਾਨਕੀ,
ਹਾਂਜੀ, ਮੈਂ ਇਹੀ ਪੁੱਛਿਆ। ਹਾਂਜੀ, ਇੱਕ ਬੇਬੇ ਨਾਨਕੀ। ਹਾਂਜੀ।
ਉਹ ਅਸੀਂ ਬੇਬੇ ਕਹਿੰਦੇ ਆ, ਬੇਬੇ ਭੈਣ ਨੂੰ ਕਹਿੰਦੇ ਸੀਗੇ, ਗੁਰੂ ਨਾਨਕ ਸਾਹਿਬ ਦੀ ਭੈਣ।
ਹਾਂਜੀ।
ਇਹ ਫਰਕ ਹੈ, ਕਹਿਣ ਦੇ ਵਿੱਚ ਫਰਕ ਪੈ ਜਾਂਦਾ ਵੇ।
ਹਾਂਜੀ।
ਉਹ ਬੇਬੇ ਨਾਨਕੀ ਆ, ਜਿਹੜੇ ਗੁਰੂ ਕੇ ਮਹਿਲ ਆ ਉਹਨਾਂ ਨੂੰ ਆਪਾਂ ਮਾਤਾ ਕਹਿੰਦੇ ਆ, ਤੇ ਇਹ ਮਾਤਾ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਸੀਗੇ, ਜਿਨ੍ਹਾਂ ਦੇ ਗਾਂਹ ਪੁੱਤਰ ਆ Guru Tegh Bahadur Ji.
ਅੱਛਾ ਜੀ।
ਤੇ ਮੈਂ ਜਾਣ ਕੇ ਕਈਆਂ ਨੂੰ ਇਤਿਹਾਸ ਦਾ ਨਹੀਂ ਪਤਾ, ਤਾਂ ਕਰਕੇ ਮੈਂ ਗੱਲ ਕਲੀਅਰ ਕਰਤੀ।
ਨਹੀਂ, ਮੈਂ ਵੀ ਸਵਾਲ ਕਰਨ ਲੱਗਾ ਸੀ ਇਹੀ।
ਗੁਰੂ ਨਾਨਕ ਦੇਵ ਜੀ ਦੇ ਭੈਣ ਬੇਬੇ ਨਾਨਕੀ, Guru Tegh Bahadur Ji ਦੇ ਮਾਤਾ ਜੀ ਉਹ ਮਾਤਾ ਨਾਨਕੀ, ਉਹ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ।
ਹਾਂਜੀ। ਮਾਤਾ।
ਸਮੇਂ 'ਚ ਬੜਾ ਫਰਕ ਆ। ਉਹ ਪਹਿਲੀ ਪਾਤਸ਼ਾਹੀ ਆ, ਉਹ ਛੇਵੀਂ ਪਾਤਸ਼ਾਹੀ ਆ, ਸਮੇਂ ਦਾ ਬੜਾ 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 ਫਰਕ ਹੈਗਾ ਆ।
ਹਾਂਜੀ।
ਔਰ ਬੇਬੇ ਨਾਨਕੀ ਦਾ ਜਨਮ ਸਥਾਨ ਜਿਹੜਾ ਆ ਉਹ ਲਾਹੌਰ ਦੇ ਨੇੜੇ ਆ, ਪਿੰਡ ਚਾਹਲ। ਤੁਸੀਂ ਜਦੋਂ ਗਏ ਦਰਸ਼ਨ ਵੀ ਕੀਤੇ ਆ, ਆਪਾਂ ਕਰਦੇ ਹੋ ਦਰਸ਼ਨ ਸਾਰੇ ਹੀ।
ਹਾਂਜੀ। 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 ਹਾਂਜੀ।
ਤੇ ਜਿਹੜੀ ਮਾਤਾ ਨਾਨਕੀ ਆ, ਇਹ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਆ। ਇਹ ਪੰਜਾਬ ਦੇ ਗੁਰੂ ਹਰਗੋਬਿੰਦ ਸਾਹਿਬ ਦੇ ਤਿੰਨ ਆਨੰਦ ਕਾਰਜਾਂ ਦੀ ਗੱਲ ਕੀਤੀ ਜਾਂਦੀ, ਪਰ ਅੱਜ ਆਪਾਂ ਮਾਤਾ ਨਾਨਕੀ ਦੀ ਹੀ ਗੱਲ ਕਰਦੇ ਹਾਂ, ਕਦੇ ਸਮਾਂ ਉਹਦੀ ਵਿਸਥਾਰ ਦੀ ਵੀ ਗੱਲ ਕਰਾਂਗੇ।
ਜੀ। ਜੀ। ਜੀ।
ਤੇ ਇਹ ਅੰਮ੍ਰਿਤਸਰ ਰਹਿਣ ਵਾਲੇ, ਬੇਬੇ ਨਾਨਕੀ ਵੇਲੇ ਅੰਮ੍ਰਿਤਸਰ ਵਸਿਆ ਵੀ ਨਹੀਂ ਸੀਗਾ, ਇਦਾਂ ਕਹਿ ਲਈਏ।
ਅੱਛਾ ਜੀ।
ਸੋ ਮਾਤਾ ਨਾਨਕੀ ਨੇ ਸਵਾਲ ਕੀਤਾ ਵੀ ਬਾਕੀ ਵੀ ਪੁੱਤਰ ਤੁਸੀਂ ਚੱਕੇ, ਪਰ ਮੈਂ ਖਾਸ ਤੌਰ ਤੇ ਨੋਟਿਸ ਕੀਤਾ, ਹੁਣ ਗੁਰੂ ਕੇ ਮਹਿਲ ਸੀਗੇ ਤੇ ਕਿਤੇ ਬਰੀਕ ਨਿਗਾਹ ਤਾਂ ਹੈ ਹੀ ਆ ਨਾ, ਫਿਰ ਦੂਰ ਦ੍ਰਿਸ਼ਟੀ ਵਾਲੀ ਨਿਗਾਹ ਆ, ਅਨੁਭਵੀ ਨਿਗਾਹ ਆ।
ਬਿਲਕੁਲ। ਹਾਂਜੀ।
ਤੇ ਕਹਿੰਦੇ ਵੀ ਤੁਸੀਂ ਆ ਪਹਿਲਾਂ ਤੁਸੀਂ ਪੈਰ ਨੂੰ ਹੱਥ ਲਾਇਆ, ਫਿਰ ਮੱਥੇ ਨੂੰ ਲਾ ਲਿਆ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਬਹੁਤ ਬਲੀ ਪੁਰਸ਼ ਆ, ਬਚਪਨ ਦੇ ਵਿੱਚ ਹੀ ਜਦੋਂ ਨਾ ਅਜੇ ਤਿਆਗਮੱਲ ਹੀ ਸੀਗਾ, ਬਹੁਤ ਬਲੀ ਪੁਰਸ਼ ਆ। ਤੇ ਇਸ ਕਰਕੇ ਮੈਂ ਕਹਿੰਦਾ ਗੁਰੂ ਸ਼ਾਇਦ ਤ੍ਰੈਕਾਲ ਦਰਸ਼ੀ ਨੇ, ਉਹਨਾਂ ਨੂੰ ਆਉਣ ਵਾਲੇ ਸਮਿਆਂ ਦਾ ਵੀ ਪਤਾ ਆ।
ਹਾਂਜੀ।
ਔਰ Gurbani 'ਚ ਵੀ ਇੱਦਾਂ ਦੀਆਂ ਗਵਾਹੀਆਂ ਮਿਲਦੀਆਂ, ਕਿਤੇ ਸਮਾਂ ਪਿਆ ਤਾਂ ਆਪਾਂ ਗੱਲ ਕਰਾਂਗੇ, ਕਿਤੇ ਸਵਾਲ ਆਇਆ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਤਰ੍ਹਾਂ ਦੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ।
ਭਵਿੱਖਬਾਣੀ ਕਰ
ਤੇ ਜਦੋਂ ਇਹ ਭਵਿੱਖਬਾਣੀ ਕਰ ਦਿੱਤੀ ਤੇ ਆਲਾ ਦੁਆਲਾ ਜਿਹੜਾ ਸੀ ਸੋਚਣ ਲੱਗ ਪਿਆ ਸ਼ਾਇਦ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ 'ਚ ਅਗਲੇ ਗੁਰੂ ਗੁਰੂ ਤੇਗ ਬਹਾਦਰ ਹੋਣਗੇ, ਪਰ ਨਹੀਂ ਹੋਏ, ਨਹੀਂ ਹੋਏ।
ਨਹੀਂ ਨਹੀਂ ਹਾਂਜੀ, ਵਿੱਚ ਅੱਠਵੇਂ ਗੁਰੂ
ਉਹ ਛੇਵੇਂ ਗੁਰੂ ਸੀ, ਵੀ ਸੱਤਵੇਂ ਤੇ ਅੱਠਵੇਂ ਦੋ ਆਏ, ਸੱਤਵੇਂ ਤੇ ਅੱਠਵੇਂ ਦੋ ਆਏ।
ਸੱਤਵੇਂ ਤੇ ਅੱਠਵੇਂ ਦੋਨੇ, ਹਾਂਜੀ ਹਾਂਜੀ
ਉਹਦੀ ਆਪਾਂ ਜਿੱਦਾਂ ਜਿੱਦਾਂ ਜੀਵਨ ਦੀ ਗੱਲ ਕਰਾਂਗੇ ਫੇਰ ਕਰਾਂਗੇ।
ਹਾਂਜੀ।
ਜਦੋਂ ਜੰਗਾਂ ਯੁੱਧਾਂ ਦਾ ਸਮਾਂ ਆਇਆ, ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋ ਗਈ, ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕਰ ਲਈਆਂ। ਤੇ ਜਦੋਂ ਗੁਰੂ ਤੇਗ ਬਹਾਦਰ ਦੀ ਉਮਰ ਅਜੇ 8-9 ਸਾਲ ਦੀ ਹੋਈ ਸੀਗੀ, ਉਦੋਂ ਲਾਹੌਰ ਨੇ ਅੰਮ੍ਰਿਤਸਰ ਦੇ ਉੱਤੇ ਹਮਲਾ ਕਰ ਦਿੱਤਾ।
ਅੱਛਾ ਜੀ।
ਉਹਨਾਂ ਦਿਨਾਂ 'ਚ ਲਾਹੌਰ ਦਾ ਸੂਬੇਦਾਰ ਸੀ ਮੁਰਤਜ਼ਾ ਖਾਨ,
ਅੱਛਾ ਜੀ।
ਜਿਹੜਾ ਉਹਦਾ ਗਵਰਨਰ ਸੂਬੇਦਾਰ ਉਹ ਸੀ ਤੇ ਜਿਹੜਾ ਉਹਦਾ ਜਰਨੈਲ ਸੀ ਉਹਦਾ ਨਾਂ ਸੀ ਮੁਖੱਲਸ ਖਾਨ।
ਅੱਛਾ ਜੀ।
ਉਹਨੇ ਮੁਖੱਲਸ ਖਾਨ ਨੂੰ ਫੌਜਾਂ ਦੇ ਕੇ ਭੇਜਿਆ, ਫੌਜਾਂ ਦੇ ਕੇ ਭੇਜਿਆ ਤੇ ਹਮਲਾ ਕੀਤਾ ਉਸ ਦਿਨ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੀ ਪੁੱਤਰੀ ਬੀਬੀ ਵੀਰੋ ਦਾ ਆਨੰਦ ਕਾਰਜ ਸੀ।
ਆਹੋ।
ਗੁਰੂ ਤੇਗ ਬਹਾਦਰ ਦੀ ਹੋਰ ਬਚਪਨ ਦੀਆਂ ਬਹੁਤ ਸਾਰੀਆਂ ਸਾਖੀਆਂ ਮੈਂ ਛੱਡ ਦਿੱਤੀਆਂ ਜਾਣ ਕੇ, ਮੈਂ ਕਿਹਾ ਸਿੱਧੀ ਗੱਲ ਤੇ ਆ ਜਾਈਏ ਥੋੜ੍ਹਾ ਜਿਹਾ। ਬੀਬੀ ਵੀਰੋ ਦਾ ਆਨੰਦ ਕਾਰਜ ਰੱਖਿਆ ਹੋਇਆ ਸੀ ਤੇ ਮੁਖੱਲਸ ਖਾਨ ਵੀ ਤੇ ਮੁਰਤਜ਼ਾ ਖਾਨ ਵੀ ਗੁਰੂ ਹਰਗੋਬਿੰਦ ਸਾਹਿਬ ਨਾਲ ਖਾਰ ਤਾਂ ਖਾਂਦੇ ਹੀ ਸੀਗੇ।
ਹਾਂਜੀ
ਗੁਰੂ ਅਰਜਨ ਦੇਵ ਨੂੰ ਪਹਿਲਾਂ ਸ਼ਹੀਦ ਕਰ ਚੁੱਕੇ ਸੀ ਇਹਨਾਂ ਦੇ ਗੱਦੀ ਬੈਠਣ ਤੋਂ ਪਹਿਲਾਂ, ਗੁਰਗੱਦੀ ਬੈਠਣ ਤੋਂ ਪਹਿਲਾਂ।
ਜੀ।
ਤੇ ਇਤਿਹਾਸ ਸਾਡਾ ਕਹਿੰਦਾ ਵੀ 1628 ਈਸਵੀ ਦਾ 7 ਜੂਨ ਦਾ ਉਹ ਵਾਕਿਆ ਸੀ ਜਿਸ ਦਿਨ ਹਮਲਾ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ, ਪੂਰੀਆਂ ਗਰਮੀਆਂ ਦੇ ਵਿੱਚ।
ਅੱਛਾ ਜੀ। ਪੂਰਾ ਗਰਮੀਆਂ ਦਾ ਹਾਂਜੀ
ਉਦੋਂ ਉਹਨਾਂ ਦਾ ਆਨੰਦ ਕਾਰਜ ਰੱਖਿਆ ਹੋਇਆ ਸੀਗਾ ਬੀਬੀ ਵੀਰੋ ਦਾ, ਤੇ ਬਰਾਤ ਚੱਲ ਕੇ ਆਉਣੀ ਸੀਗੀ ਇਹ ਜਲੰਧਰ ਤੋਂ, ਦੁਆਬੇ ਤੋਂ, ਮੱਲੇ ਸੁੜੀਆ ਪਿੰਡ ਕਿਹਾ ਜਾਂਦਾ, ਉੱਥੋਂ ਬਰਾਤ ਚੱਲ ਕੇ ਆਉਣੀ ਸੀਗੀ ਤੇ ਅੰਮ੍ਰਿਤਸਰ ਬਰਾਤ ਆਉਣੀ ਸੀਗੀ। ਸੋ ਉਹਨਾਂ ਕਿਹਾ ਵੀ ਜਦੋਂ ਬਰਾਤ ਆਉਣ ਦਾ ਸਮਾਂ ਹੋਵੇ ਉਦੋਂ ਇੱਕ ਦਿਨ ਪਹਿਲਾਂ ਹਮਲਾ ਕਰਤਾ ਜਾਵੇ। ਗੁਰੂ ਬੜੇ ਪ੍ਰਾਹੁਣੇ ਆਏ ਹੋਣਗੇ, ਗੁਰੂ ਘਰ ਦੇ ਵਿੱਚ ਵੱਡਾ ਜਸ਼ਨ ਸੀ, ਗੁਰੂ ਕੀ ਪੁੱਤਰੀ ਦਾ ਆਨੰਦ ਕਾਰਜ ਆ, ਤੇ ਪਹਿਲੀ ਵਾਰੀ ਕਿਸੇ ਗੁਰੂ ਪੁੱਤਰੀ ਦਾ ਗੁਰੂ ਘਰ ਚ ਆਨੰਦ ਕਾਰਜ ਹੋਣਾ ਸੀਗਾ।
ਜੀ ਜੀ। ਅੱਛਾ ਜੀ।
ਏਦਾਂ ਤੁਸੀਂ ਸੋਚੋ, ਗੁਰੂ ਨਾਨਕ ਸਾਹਿਬ ਦੀ ਕੋਈ ਪੁੱਤਰੀ ਨਹੀਂ,
ਹਾਂਜੀ।
ਗੁਰੂ ਅੰਗਦ ਦੇਵ ਜੀ ਦੀਆਂ ਪੁੱਤਰੀਆਂ ਦੇ ਆਨੰਦ ਕਾਰਜ ਪਹਿਲਾਂ ਹੋ ਚੁੱਕੇ ਆ, ਪਰ ਗੁਰੂ ਅਮਰਦਾਸ ਦੀ ਪੁੱਤਰੀ ਦਾ ਆਨੰਦ ਕਾਰਜ ਇੱਕ ਦਾ ਗੁਰਗੱਦੀ ਤੇ ਬੈਠਣ ਤੋਂ ਬਾਅਦ ਵਿੱਚ ਹੋਇਆ। ਪਰ ਉਦੋਂ ਕੋਈ ਏਡਾ ਬਹੁਤ ਵੱਡੇ ਜਸ਼ਨ ਵਾਲੀ ਗੱਲ ਨਹੀਂ ਸੀ ਹੈਗੀ ਜਿੱਦਾਂ ਸੰਗਤਾਂ ਨੇ ਸਾਦੇ ਸੱਦੇ ਕਰਤਾ। ਉਦੋਂ ਬਾਅਦ ਚ ਗੁਰੂ ਅਮਰਦਾਸ ਤੋਂ ਬਾਅਦ ਗੁਰੂ ਰਾਮਦਾਸ ਦੀ ਕੋਈ ਪੁੱਤਰੀ ਨਹੀਂ, ਪੁੱਤਰੀ ਆ, ਤੇ ਜਿਹੜੇ ਗੁਰੂ ਅਰਜਨ ਦੇਵ ਉਹਨਾਂ ਦੀ ਇੱਕ ਪੁੱਤਰੀ ਆ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਬੜੇ ਲੰਮੇ ਸਮੇਂ ਬਾਅਦ ਇੱਦਾਂ ਕਹਿ ਲਓ ਗੁਰੂ ਅਮਰਦਾਸ ਤੋਂ ਬਾਅਦ ਚ ਗੁਰੂ ਪੁੱਤਰੀ ਦਾ ਆਨੰਦ ਕਾਰਜ ਗੁਰੂ ਘਰ ਚ ਆਉਣਾ ਤੇ ਸੰਗਤਾਂ 'ਚ ਵੀ ਬੜਾ ਚਾਅ ਸੀ। ਤੇ ਹੁਣ ਗੁਰੂ ਹਰਗੋਬਿੰਦ ਸਾਹਿਬ ਦੇ ਠਾਠ ਵੀ ਇਕੱਲੇ ਉਹ ਪਹਿਲਾਂ ਜਿੱਦਾਂ ਪੀਰੀ ਵਾਲੇ ਹੁੰਦੇ ਸੀਗੇ, ਫਕੀਰੀ ਵਾਲੇ ਹੁੰਦੇ ਸੀ, ਉਹ ਨਹੀਂ, ਹੁਣ ਠਾਠ ਵੀ ਨਾਲ ਮੀਰੀ ਵਾਲੇ ਸੀਗੇ।
ਹਾਂਜੀ, ਮੀਰੀ ਵਾਲੇ, ਹਾਂਜੀ,
ਅਕਾਲ ਤਖਤ ਦੀ ਸਿਰਜਣਾ ਹੋ ਚੁੱਕੀ ਸੀ ਤੇ ਓਡੇ ਹੀ ਜਸ਼ਨ ਉਸ ਪੱਧਰ ਤੇ ਹੋਣੇ ਸੀਗੇ। ਤੇ ਉਹਨਾਂ ਕਿਹਾ ਵੀ ਜਦੋਂ ਇਹ ਆਨੰਦ ਕਾਰਜ ਹੋ ਰਿਹਾ ਹੋਊਗਾ, ਜਦੋਂ ਮਠਿਆਈਆਂ ਬਣ ਰਹੀਆਂ ਹੋਣਗੀਆਂ, ਜਦੋਂ ਲੋਕਾਂ ਦਾ ਸਾਰਾ ਧਿਆਨ ਉੱਧਰ ਹੋਏਗਾ, ਉਦੋਂ ਹਮਲਾ ਕਰਨਾ ਤਾਂ ਕਿ ਇੱਕ ਵੱਡੇ ਤੋਂ ਵੱਡਾ ਸਿੱਖੀ ਦਾ ਨੁਕਸਾਨ ਕੀਤਾ ਜਾ ਸਕੇ ਆਇਆਂ ਦਾ।
ਉਹ
ਦੂਜਾ, ਜਦੋਂ ਇਹ ਸੰਗਤਾਂ ਆਈਆਂ ਨੂੰ ਸਾਂਭਣ ਦੀ ਕੋਸ਼ਿਸ਼ ਕਰਨੇ, ਜਿਹੜੇ ਥੋੜ੍ਹੇ ਜਿਹਾ 500-700 ਸੂਰਮੇ ਹੈਗੇ ਆ, ਇਹ ਗੁਰੂ ਹਰਗੋਬਿੰਦ ਸਾਹਿਬ ਕੋਲੋਂ ਕਿੱਦਾਂ ਮੁਕਾਬਲਾ ਕਰਨਗੇ, ਉਧਰ ਨੂੰ ਸਾਂਭਣਗੇ ਕਿ ਸਾਡਾ ਮੁਕਾਬਲਾ ਕਰਨਗੇ?
ਹਾਂਜੀ,
ਸੋ ਵੱਡੀ ਤਰਸੱਲੀ ਬਚਾਉਣੀ ਆ ਅੰਮ੍ਰਿਤਸਰ ਜਾ ਕੇ। ਸੋ ਹਮਲਾ ਹੋ ਗਿਆ ਬੀਬੀ ਵੀਰੋ ਦਾ ਜਦੋਂ 7 ਜੂਨ 1628 ਨੂੰ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਹਮਲਾ ਵੀ ਡੱਕਿਆ, ਪਰ ਬਰਾਤ ਨੂੰ ਸੁਨੇਹਾ ਭੇਜਤਾ ਕਿ ਤੁਸੀਂ ਇੱਦਾਂ ਕਰੋ, ਪਿੰਡ ਝਬਾਲ ਆ ਜਾਓ, ਅੰਮ੍ਰਿਤਸਰ ਨਹੀਂ ਆਉਣਾ, ਇੱਥੇ ਜੰਗ ਹੋ ਰਹੀ ਆ।
ਅੱਛਾ ਜੀ,
ਦੂਜੇ ਦਿਨ ਮੁਖੱਲਸ ਖਾਨ ਨੂੰ ਮਾਰਿਆ ਜਿਹੜਾ ਚੜ੍ਹ ਕੇ ਆਇਆ ਸੀ, ਜੰਗ ਜਿੱਤੀ। ਜੰਗ ਜਿੱਤ ਕੇ ਜਾ ਕੇ ਦੂਜੇ ਦਿਨ ਝਬਾਲ ਜਾ ਕੇ ਬੀਬੀ ਵੀਰੋ ਦਾ ਆਨੰਦ ਕਾਰਜ ਕੀਤਾ। ਪਰ ਅੰਮ੍ਰਿਤਸਰ ਤੇ ਜਦੋਂ ਹਮਲਾ ਹੋਇਆ ਸੀ, ਜਿਹੜੇ ਛੋਟੀ ਉਮਰ ਦੇ ਬੱਚੇ ਸੀਗੇ ਜਾਂ ਔਰਤਾਂ ਸੀਗੀਆਂ, ਉਹਨਾਂ ਨੂੰ ਸਮੇਤ ਬੀਬੀ ਵੀਰੋ ਝਬਾਲ ਭੇਜਤਾ ਸਤਿਗੁਰ ਨੇ ਪਹਿਲਾਂ ਕਿ ਇੱਥੇ ਪਤਾ ਨਹੀਂ ਲੜਾਈ ਕਿੱਧਰ ਨੂੰ ਜਾ ਸਕਦੀ, ਜੰਗ ਦਾ ਪਤਾ ਥੋੜ੍ਹਾ ਹੁੰਦਾ ਵੀ ਇੱਧਰ ਨੂੰ ਜੰਗ ਵਧਣੀ।
ਅੱਛਾ ਜੀ, ਨਹੀਂ ਪਤਾ
ਸੋ ਜਿਹੜਾ ਪਰਿਵਾਰ ਝਬਾਲ ਭੇਜਿਆ ਸੀ, ਉਹਦੇ ਨਾਲ ਬੀਬੀ ਵੀਰੋ ਵੀ ਤੇ ਹੋਰ ਸਾਰਾ ਪਰਿਵਾਰ ਵੀ, ਗੁਰੂ ਕੇ ਮਹਿਲ ਵੀ, ਛੋਟੇ ਬੱਚੇ ਵੀ, ਸੰਗਤਾਂ ਵੀ ਸਾਰੀਆਂ ਝਬਾਲ ਭੇਜਤੀਆਂ ਤੇ ਉਹਨਾਂ ਨਾਲ ਗੁਰੂ ਤੇਗ ਬਹਾਦਰ ਵੀ ਝਬਾਲ ਚਲੇ ਗਿਆ। ਝਬਾਲ ਐਸੇ ਗਏ ਕਿ ਝਬਾਲ ਤੋਂ ਸਤਿਗੁਰੂ ਜੀ Guru Granth Sahib ਦਾ ਸਰੂਪ ਜਿਹੜਾ ਸੀਗਾ, ਜਿਹੜਾ ਭਾਈ ਗੁਰਦਾਸ ਨੇ ਹੱਥੀਂ ਲਿਖਿਆ ਸੀਗਾ, ਉਹ ਵੀ ਅੰਮ੍ਰਿਤਸਰ ਤੋਂ ਝਬਾਲ ਭੇਜਤਾ। ਹੋਰ ਜਿਹੜੇ ਕੀਮਤੀ ਚੀਜ਼ਾਂ ਸੀ ਉਹ ਵੀ ਉੱਥੇ ਭੇਜ ਦਿੱਤੀਆਂ। ਸੋ ਝਬਾਲ ਆਨੰਦ ਕਾਰਜ ਕਰਨ ਤੋਂ ਬਾਅਦ ਸਤਿਗੁਰੂ ਜੀ ਪੂਰੇ ਪਰਿਵਾਰ ਨੂੰ ਲੈ ਕੇ ਅੰਮ੍ਰਿਤਸਰ ਵਾਪਸ ਨਹੀਂ ਆਏ ਕਿ ਲਾਹੌਰ ਦੇ ਨੇੜੇ ਆ, ਮੁਗਲ ਫੌਜਾਂ ਹਾਰ ਕੇ ਗਈਆਂ, ਕੁੱਟ ਖਾ ਕੇ ਗਈਆਂ, ਮੁਖੱਲਸ ਖਾਨ ਮਾਰਿਆ ਗਿਆ ਆ, ਪਤਾ ਨਹੀਂ ਦੁਬਾਰਾ ਕਦੋਂ ਹਮਲਾ ਹੋ ਜਾਏ।
ਦੁਬਾਰਾ ਕਰੋ ਹਮਾਰਾ
ਸਤਿਗੁਰੂ ਜੀ ਝਬਾਲ ਕੁਛ ਚਿਰ ਬੈਠੇ ਆਨੰਦ ਕਾਰਜ ਤੋਂ ਬਾਅਦ, ਫਿਰ ਉੱਥੋਂ ਝਬਾਲ ਤੋਂ ਅੰਮ੍ਰਿਤਸਰ ਦਾ ਪ੍ਰਬੰਧ ਪੱਕਾ ਕੀਤਾ ਬੈਠ ਕੇ। ਮਿਹਰਬਾਨ ਨੂੰ ਕਿਹਾ ਵੀ ਤੂੰ ਅੰਮ੍ਰਿਤਸਰ ਸਾਂਭਣਾ ਚਾਹੁੰਦੇ ਆ ਕੇ ਸਾਂਭ, ਪਰ ਮਰਿਆਦਾ ਕਾਇਮ ਰੱਖੀ, ਜਦ ਤੱਕ ਮਰਿਆਦਾ ਕਾਇਮ ਰੱਖੇਗਾ ਸਿੱਖੀ ਵਾਲੀ ਉਦ ਤੱਕ ਤੂੰ ਸੇਵਾ ਕਰੀ ਜਾ। ਤੇ ਆਪ ਸਤਿਗੁਰੂ ਝਬਾਲ ਤੋਂ ਫਿਰ ਜਲੰਧਰ ਵਾਲੇ ਕਰਤਾਰਪੁਰ ਆ ਗਏ, ਲਾਹੌਰ ਤੋਂ ਥੋੜ੍ਹਾ ਦੂਰ ਵੀ, ਤਾਂ ਕਿ ਜੰਗ ਨੂੰ ਹੋਰ ਹਮਲੇ ਨੂੰ ਅੰਮ੍ਰਿਤਸਰ ਤੇ ਟਾਲਿਆ ਜਾ ਸਕੇ।
ਚੱਲ ਜਾ ਸਕੇ।
ਤੇ ਗੁਰੂ ਤੇਗ ਬਹਾਦਰ ਨੇ ਫਿਰ ਉਦੋਂ ਜਿਹੜਾ ਸਮਾਂ ਸੀਗਾ ਉਦੋਂ ਅੰਮ੍ਰਿਤਸਰ ਛੱਡਤਾ।
ਉਹ
ਉਦੋਂ ਬਾਅਦ ਵੀ ਜਦੋਂ ਤੇਗ ਬਹਾਦਰ ਜੀ ਨੇ ਅੰਮ੍ਰਿਤਸਰ ਛੱਡਿਆ, ਸੋ ਪਹਿਲਾ ਸਮਾਂ ਜਿਹੜਾ ਸੀ ਜ਼ਿੰਦਗੀ ਦਾ 8-9 ਸਾਲ ਦੀ ਉਮਰ ਤੱਕ ਦਾ, ਉਹਨਾਂ ਦਾ ਅੰਮ੍ਰਿਤਸਰ 'ਚ ਬੀਤਿਆ ਜੀ।
ਸੋ ਭਾਜੀ, ਇਹ ਤੁਸੀਂ ਬਹੁਤ ਹੀ ਵਿਸਤਾਰ ਦੇ ਨਾਲ ਇਹ ਉਹਨਾਂ ਦੇ ਪਹਿਲੇ 9 ਸਾਲਾਂ ਦੇ ਬਾਰੇ ਸਾਨੂੰ ਦੱਸਿਆ ਔਰ ਉਹਨਾਂ ਦੀ ਸਿਸਟਰ ਕਹਿ ਸਕਦੇ ਆ, ਭੈਣ ਕਹਿ ਸਕਦੇ ਆ, ਬੀਬੀ ਬੀਰੋ ਜੀ ਦੇ ਵਿਆਹ ਤੱਕ ਸਾਨੂੰ ਤੁਸੀਂ ਦੱਸਿਆ।
ਜੀ ਬੀਬੀ ਵੀਰੋ ਜੀ।
ਔਰ ਅੱਜ ਦਾ ਪ੍ਰੋਗਰਾਮ ਅਸੀਂ ਇੱਥੇ ਹੀ ਸਮਾਪਤ ਕਰਾਂਗੇ ਔਰ ਇਹਨੂੰ ਅਸੀਂ ਅੱਗੇ ਇਸੀ ਲੜੀ ਨੂੰ ਇਸੀ ਜਗ੍ਹਾ ਤੋਂ ਮੂਹਰੇ ਆਉਣ ਵਾਲੇ ਐਪੀਸੋਡ ਦੇ ਵਿੱਚ ਸ਼ੁਰੂ ਕਰਾਂਗੇ। ਅੱਜ ਦਾ ਇਹ ਪ੍ਰੋਗਰਾਮ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।